ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Talwandi Sabo Tractor mandi ਤੇ ਖੜੇ ਜੀ ਬਾਈ ਦੀਪ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ ਅਬੂ?
ਵਧੀਆ ਬਾਈ ਜੀ। ਕਿੰਨੇ ਕੁ tractor ਲੈ ਕੇ ਆਏ ਬਾਈ ਜੀ ਅੱਜ?
tractor ਹੈਗੇ ਆ ਬਾਈ 8-9।
ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ?
ਮੋਬਾਈਲ ਨੰਬਰ 97815 31564।
ਠੀਕ ਆ ਬਾਈ ਜੀ। ਇਹ ਬਾਈ ਜੀ ਕਹਿ ਲਈਏ ਤਲਵੰਡੀ ਸਾਬੋ ਦਾ ਛੋਟੇ ਟਰੈਕਟਰਾਂ ਦਾ ਕਿੰਗ ਹੈਗਾ, ਠੀਕ ਹੈ ਲੈਣਾ ਬਾਈ?
ਹਾਂ ਬਾਈ।
ਤੇ ਆਹ ਜਿਹੜਾ tractor ਵੀ ਬਾਈ ਛੋਟੇ ਰੇਟ ਦਾ ਲੈਣਾ ਹੋਇਆ, ਠੀਕ ਹੈ ਬਾਈ, ਸੰਪਰਕ ਕਰ ਲਿਓ। ਤੇ ਵੀਡੀਓ ਸਟਾਰਟ ਕਰਦੇ ਆਪਾਂ 5103 ਤੋਂ। ਤੇ ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਹੈਗਾ?
ਇਹ ਬਾਈ 2010 ਮਾਡਲ ਹੈ।
ਠੀਕ ਹੈ ਜੀ।
ਠੀਕ ਹੈ ਜੀ, ਡਬਲ ਕਲੱਚ ਹੈ, LT model ਹੈ ਇਹ।
ਠੀਕ ਹੈ ਬਾਈ ਜੀ।
ਟਾਇਰ ਹੈਗੇ ਚਾਰੇ ਇਹਦੇ 70 ਤੋਂ 80 ਪੈਸੇ।
ਠੀਕ ਹੈ ਬਾਈ ਜੀ।
ਤੇ tractor ਚਲਾਈ ਦਾ ਜਮਾ ਨਵੇਂ ਵਰਗਾ ਹੈ।
13 ਵਾਲੇ ਟਾਇਰ ਆ ਨਾ ਬਾਈ?
ਹਾਂ, ਤੇ ਮੰਨ ਲਾ ਵੀ ਸਾਰਾ ਨਾਲ ਦਾ ਰੰਗ ਹੈ ਇਹਦਾ।
ਠੀਕ ਹੈ ਜੀ। ਰੰਗ ਪੇਂਟ ਸਾਰਾ ਓਰੀਜਨਲ ਹੀ ਆਇਆ ਬਾਈ ਜੀ?
ਕਿਤੋਂ ਕੋਈ ਟੱਚ ਨਹੀਂ, ਸਾਰਾ ਓਰੀਜਨਲ ਹੈ।
ਠੀਕ ਹੈ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ।
ਬਾਕੀ ਊਂ ਵੀ ਇੰਜਨ ਗੇਅਰ ਦਾ ਬਾਹਲਾ ਨਵਾਂ ਹੈ।
ਸਾਦੀ ਕਟਾਈ ਚ ਹੈਗਾ?
ਹਾਂ, ਸਾਦੀ ਕਟਾਈ ਚ ਆ ਗਈ।
ਠੀਕ ਹੈ ਬਾਈ ਜੀ। ਸਕੂਟਰ ਗੇਅਰ ਵਾਲਾ ਤਾਂ ਨਹੀਂ ਹੈਗਾ ਨਾ ਬਾਈ?
ਨਹੀਂ ਨਹੀਂ, ਦੂਸਰਾ ਹੈ।
ਨਾ, ਦੂਜਾ ਹੀ ਹੈਗਾ।
ਹਾਂ, ਜੌਂਡੀਅਰ ਗੇਅਰ ਵਾਲੀ।
ਠੀਕ ਹੈ ਬਾਈ ਜੀ। ਤੇ 10 ਮਾਡਲ ਹੈਗਾ ਤੇ ਡਿਮਾਂਡ ਰੂ ਬਾਈ ਜੀ ਇਹਦੀ?
ਡਿਮਾਂਡ ਹੈਗੀ 2,60,000 ਰੁਪਇਆ।
ਠੀਕ ਹੈ ਜੀ। ਮੌਕੇ ਤੇ ਬਾਈ?
ਮੌਕੇ ਤੇ 2.5 ਲੱਖ ਦਾ ਦੇ ਦੇ।
ਠੀਕ ਹੈ। ਲਓ ਮਿੱਤਰੋ, 2.5 ਲੱਖ ਦਾ ਮੌਕੇ ਦੇ ਦਾਂਗੇ ਬਾਈ ਕਹਿੰਦਾ। ਪੁਰਾਣਾ tractor ਇਹਦੇ ਨਾਲ ਵੀ ਕੱਟਿਆ ਜਾਊ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 45 ਦਾ, ਤੇ ਇਹ ਮਾਡਲ ਰਹੂਗਾ ਬਾਈ ਜੀ?
ਹਾਂ, 45 ਦਾ। ਇਹ ਬਾਈ 2003 ਮਾਡਲ ਹੈ, ਹਰਿਆਣਾ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਇਹਦੇ ਮਗਰਲੇ ਵੀ 80 85 ਪੈਸੇ ਹੈ ਤੇ ਅਗਲੇ ਵੀ 80 85 ਪੈਸੇ ਹੈ।
ਠੀਕ ਹੈ ਜੀ। ਠੀਕ ਹੈ, ਸਿੱਧੇ ਐਕਸਲ ਵਾਲਾ ਗਾ।
ਹਾਂ, ਸਾਰਾ tractor ਓਰੀਜਨਲ ਹੈ।
ਤੇ 14 ਦੇ ਟਾਇਰ ਆ ਕਿ 13 ਦੇ ਬਾਈ?
13 ਦੀ।
13 ਦੇ ਟਾਇਰ ਹੈਗੇ।
ਹਾਂ,
ਤਿੰਨ ਮਾਡਲ ਆ ਮਿੱਤਰੋ। ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਡਿਮਾਂਡ ਇਹਦੀ 1,95,000 ਰੁਪਇਆ।
ਠੀਕ ਹੈ ਜੀ। ਮੌਕੇ ਤੇ ਬਾਈ?
ਮੌਕੇ ਤੇ ਦੇ ਦਾਂਗੇ 1,80,000 ਰੁਪਏ ਦਾ।
1,80,000 ਰੁਪਏ ਦਾ। ਇੰਜਨ ਗੇਅਰ ਦਾ ਓਕੇ ਬਾਈ?
ਇੰਜਨ ਗੇਅਰ ਜਮਾ ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜੇ ਕੋਈ ਵੀ tractor ਆਪਣੇ ਜਿੰਨੇ ਹੈਗੇ ਆ।
ਠੀਕ ਹੈ ਜੀ।
ਹਾਂ, ਕਾਗਜ਼ਾਂ ਦਾ, ਇੰਜਨ ਗੇਅਰ ਦਾ ਆਪਣੀ ਫੁੱਲ ਤਸੱਲੀ ਹੋਊ tractor ਦੇ।
ਤੇ ਨੰਬਰ ਰਹਿਣਗੇ ਬਾਈ ਜੀ?
ਨੰਬਰ ਪੰਜਾਬ ਤੇ ਹਰਿਆਣਾ, ਇੱਕ ਦੋ tractor ਹਰਿਆਣਾ ਨੇ, ਬਾਕੀ ਪੰਜਾਬ ਹੀ ਸਾਰੇ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ 724, ਪੁਰਾਣਾ ਖੁੰਡ ਕੇ ਲਈ ਹੈ ਬਾਈ ਜੀ। ਮਤਲਬ ਹੁਣ ਤਾਂ ਮੈਨੂੰ ਲੱਗਦਾ ਜਿੰਨੇ ਕੁ ਹੈਗੇ ਬੰਦ ਹੀ ਹੋ ਗਏ ਨਾ ਬਾਈ ਜੀ ਇਹ।
ਹਾਂ,
ਠੀਕ ਹੈ ਬਾਈ ਜੀ। ਤੇ ਇਹ ਮਾਡਲ ਹੈਗਾ ਬਾਈ ਜੀ?
ਇਹ 95 ਬਾਈ।
ਠੀਕ ਹੈ। ਲਓ ਮਿੱਤਰੋ, 95 ਮਾਡਲ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀ tractor ਦੀ। ਤੇ ਟਾਇਰ ਰਹਿਣਗੇ ਬਾਈ ਜੀ?
ਟਾਇਰ ਬਾਈ 40 ਤੋਂ 45 ਪੈਸੇ ਆ।
ਠੀਕ ਹੈ ਜੀ। ਅੰਦਰ ਪੰਪ ਵਾਲਾ ਨਾ ਬਾਈ ਜੀ?
ਹਾਂ, ਅੰਦਰ ਪੰਪ ਵਾਲਾ ਬਾਈ।
ਠੀਕ ਹੈ ਜੀ ਮਿੱਤਰੋ, 40 ਤੋਂ ਉੱਪਰ। ਫਰੰਟ ਟਾਇਰ ਬਾਈ ਜੀ?
ਫਰੰਟ ਟਾਇਰ ਬਾਈ ਮੰਨ ਲਾ ਅੱਧੇ ਲਾ ਲਾ, 60 ਪੈਸੇ ਲਾ ਲਾ।
ਠੀਕ ਹੈ ਬਾਈ ਜੀ। ਇੰਜਨ ਗੇਅਰ ਇਹਦਾ ਬਾਈ?
ਇੰਜਨ ਗੇਅਰ ਬਹੁਤ ਵਧੀਆ ਇਹਦਾ।
ਠੀਕ ਹੈ ਜੀ। ਨੰਬਰ ਬਾਈ ਇਹ ਪੰਜਾਬ ਕਰੇ ਨਾ?
ਨੰਬਰ ਇਹ ਹਰਿਆਣੇ ਦਾ।
ਠੀਕ ਹੈ ਜੀ। 95 ਮਾਡਲ ਆ ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਡਿਮਾਂਡ ਇਹਦੀ 1,15,000 ਰੁਪਏ।
ਲੱਖ ਤੋਂ ਥੱਲੇ?
95,000 ਦਾ ਦੇ ਦਾਂਗੇ ਯਾਰ।
ਠੀਕ ਹੈ। ਲਓ ਮਿੱਤਰੋ, ਲੱਖ ਤੋਂ ਥੱਲੇ 95,000 ਦਾ ਬਾਈ ਕਹਿੰਦਾ ਦੇ ਦਾਂਗੇ। ਤੇ ਅੱਗੇ ਹੈਗਾ ਬਾਈ ਜੀ ਐਸਰ, ਤੇ ਇਹ ਮਾਡਲ ਆ ਬਾਈ ਜੀ?
ਇਹ ਬਾਈ 2000 ਮਾਡਲ ਹੈ ਪੂਰਾ, ਪੰਜਾਬ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਪਿਛਲੇ ਹੈਗੇ 70 80 ਪੈਸੇ, ਮੂਹਰਲੇ ਮੰਨ ਲਾ 50% ਹੈ।
ਠੀਕ ਹੈ ਜੀ।
ਰੰਗ ਦਾ ਸਾਰਾ ਓਰੀਜਨਲ ਹੈ,
ਤਾਂ ਮਿੱਤਰੋ, 2000 ਮਾਡਲ ਹੈਗਾ, ਪੰਜਾਬ ਨੰਬਰ ਹੈਗਾ, ਰੰਗ ਦਾ ਬਾਈ ਕਹਿੰਦਾ ਸਾਰਾ ਓਰੀਜਨਲ ਆ। ਇੰਜਨ ਗੇਅਰ ਬਾਈ ਵਧੀਆ?
ਪੂਰਾ ਫੁੱਲ ਓਕੇ ਬਾਈ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਹੈਗੀ ਹੈ ਜੀ?
1,45,000 ਰੁਪਇਆ।
ਠੀਕ ਹੈ ਜੀ। ਜੇ ਮੰਨ ਕੇ ਚੱਲ ਦੀਪ ਦੋਨੇ ਇਕੱਠੇ tractor ਲੈਣੇ ਹੋਣ, ਕਿੰਨੇ ਦੇ ਹੋ ਜਾਣਗੇ?
ਦੋਵੇਂ ਇਕੱਠੇ 2,15,000
ਹਾਂ। ਨਾ,
ਜੱਸ ਨੋ ਵਾਲੀ ਰੇਟ ਗਿਆ ਦੋਵਾਂ ਦਾ।
ਘੱਟ ਕਰ ਲਾ,
95,000 ਦਾ ਉਹ ਕਹਿੰਦਾ, ਤੈਨੂੰ 1.25 ਲੱਖ ਦਾ ਇਹ ਕਹਿੰਦਾ।
ਹੋਰ ਕਰ ਲਾ, ਹੋਰ ਕਰ ਲਾ, ਕਰ ਲਾ, ਕਰ ਦੇ, ਕਰ ਦੇ।
ਬਸ। ਹੋਰ ਹੁੰਦਾ ਨਹੀਂ ਇਹਦੇ ਚ। ਤੇਰਾ ਮਾਣ ਹੀ ਕਰਿਆ ਕੋਈ ਨਾ, ਮੌਕੇ ਤੇ ਕਰਦਾ ਹੈ ਮਾਨਤਾਨ ਕਰਦਾ ਹੈ ਮੌਕੇ ਤੇ।
ਠੀਕ ਹੈ ਜੀ, ਦੋਨੇ 2 ਲੱਖ 10 10,000 ਦੇ।
ਠੀਕ ਹੈ। 15,000 ਦੇ, 10,000 ਦੇ।
ਲੈ ਮਿੱਤਰੋ, ਅੱਗੇ ਹੈਗਾ ਸਵਰਾਜ 735 FE ਤੇ ਇਹ ਮਾਡਲ ਹੈਗਾ ਬਾਈ ਜੀ।
ਇਹ ਬਾਈ 99 ਮਾਡਲ ਹੈ, ਪੰਜਾਬ ਨੰਬਰ ਹੈ।
ਠੀਕ ਹੈ, 99 ਮਾਡਲ ਆ ਬਾਈ ਜੀ, ਪੰਜਾਬ ਨੰਬਰ ਹੈਗਾ। ਬੈਟਰੀ ਤੁਸੀਂ ਦੇਖ ਸਕਦੇ ਹੋ, ਨਵੇਂ ਵਰਗੀ ਪਈ ਹੈ ਨਾ ਬਾਈ।
ਹਾਂ ਬਾਈ।
ਠੀਕ ਹੈ ਜੀ, ਬਾਹਰ ਪੰਪ ਵਾਲਾ ਤੇ ਟਾਇਰ ਰਹਿਣਗੇ ਬਾਈ ਜੀ?
ਟਾਇਰ ਬਾਈ 40 ਤੋਂ 45 ਕੁ ਪੈਸੇ ਹੀ ਹੈਗੇ।
ਫਰੰਟ ਤਾਂ ਕੋਨੇ ਵਾਂਗੂ ਜਾਣਗੇ ਜੀ।
ਹਾਂ।
ਠੀਕ ਹੈ ਬਾਈ ਜੀ, 99 ਮਾਡਲ ਹੈਗਾ ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਡਿਮਾਂਡ ਇਹਦੀ ਹੈਗੀ 1.5 ਲੱਖ ਰੁਪਇਆ ਬਾਈ।
ਠੀਕ ਹੈ ਜੀ, ਇਹ ਮੌਕੇ ਤੇ?
ਮੌਕੇ ਦੇ ਦਾਂਗੇ 1,35,000 ਰੁਪਏ ਦਾ।
1,35,000 ਦਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 745 ਦਾ ਤੇ ਮਾਡਲ ਬਾਈ ਜੀ?
ਮਾਡਲ ਬਾਈ 2003।
2003, Double clutch, ਸਾਦੀ ਕਟਾਈ ਤੇ ਡੀਲੈਕਸ ਮਾਡਲ ਆ ਗਿਆ ਤੇ ਟਾਇਰ ਬਾਈ ਜੀ?
3। ਹਾਂ। ਟਾਇਰ ਹੈਗੇ ਬਾਈ ਪਿਛਲੇ ਦੇ 60 ਕੁ ਪੈਸੇ ਆ, ਅਗਲੇ ਨਵੇਂ ਵਰਗੇ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਇੰਜਨ ਗੇਅਰ ਬਾਈ ਜੀ?
ਇੰਜਨ ਗੇਅਰ ਬਹੁਤ ਨਵਾਂ ਹੈ।
ਠੀਕ ਹੈ ਬਾਈ ਜੀ, ਠੀਕ ਹੈ।
ਨੰਬਰ ਵੀ PB ਹੈ।
ਲੈ ਵੀ ਪੰਜਾਬ ਨੰਬਰ ਹੈਗਾ ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਹਾਂ। 2,05,000 ਰੁਪਇਆ।
ਠੀਕ ਹੈ ਜੀ, 2 ਲੱਖ ਤੋਂ ਥੱਲੇ?
1 ਲੱਖ ਤੇ ਯਾਰ 85,000 tractor ਦੇ ਦੇ ਹੋਰ ਦਾ।
1,80,000 ਦਾ।
ਕੋਈ ਗੱਲ।
ਤੇ ਅੱਗੇ ਹੈਗਾ ਬਾਈ ਜੀ 65 EPI farm track ਤੇ ਇਹ ਮਾਡਲ ਹੈਗਾ ਬਾਈ ਜੀ?
2009 ਮਾਡਲ ਹੈ।
ਠੀਕ ਹੈ, 2009 ਮਾਡਲ ਆ ਬਾਈ ਜੀ। ਸਲਾਂਸਰ ਵੀ ਮਿਲਦਾ, ਮੋਡੀਫਿਕੇਸ਼ਨ ਵਾਲਾ ਲੱਗਿਆ ਹੋਇਆ ਨਾ ਬਾਈ, ਆਵਾਜ਼ ਪੂਰੀ ਕਰਦਾ ਹੋਊਗਾ ਨਾ।
ਹਾਂ, ਪੂਰੀ ਪੂਰੀ ਬਾਈ।
ਠੀਕ ਆ ਬਾਈ ਜੀ, 2009 ਮਾਡਲ ਆ, ਪੰਜਾਬ ਨੰਬਰ ਆ ਤੇ ਟਾਇਰ ਰਹਿਣਗੇ ਬਾਈ ਜੀ?
ਟਾਇਰ ਬਾਈ ਅਗਲੇ ਨਵੇਂ ਆ, ਪਿਛਲੇ ਅੱਧੇ ਆ।
ਠੀਕ ਆ ਜੀ, 16 ਦੇ ਟਾਇਰਾਂ ਜਾਣਾ ਬਾਈ ਜੀ।
ਹਾਂ, 16 ਟਾਇਰਾਂ ਚ ਬਾਈ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਹੈਗੀ ਆ ਬਾਈ ਜੀ?
ਡਿਮਾਂਡ ਹੈਗੀ 2,95,000 ਰੁਪਇਆ ਬਾਈ।
ਠੀਕ ਹੈ ਜੀ, ਸੰਗਰੂਰ ਨੰਬਰ ਹੈਗਾ।
ਹਾਂ, ਸੰਗਰੂਰ ਨੰਬਰ ਹੈ, PB 13।
ਠੀਕ ਹੈ ਜੀ, ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 750 ਦਾ। tractor ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੇ ਮਾਡਲ ਰਹੂਗਾ ਬਾਈ ਜੀ?
ਮਾਡਲ 2005 ਆ ਬਾਈ।
ਠੀਕ ਆ ਬਾਈ ਜੀ, 2000 ਸਾਈਡ ਗੇਅਰ ਆ, 2005 ਮਾਡਲ ਆ ਤੇ ਟਾਇਰ ਬਾਈ ਜੀ?
ਸਾਈਡ ਗੇਅਰ ਹੈ। ਟਾਇਰ ਹੈਗੇ ਆ ਬਾਈ 60 65 ਪੈਸੇ ਚਾਰੇ।
ਠੀਕ ਹੈ। ਲੈ ਮਿੱਤਰੋ, 60 65 ਪੈਸੇ ਚੌਕੜਾ ਟਾਇਰ ਪੈਣਗੇ। ਇੰਜਨ ਗੇਅਰ ਵਧੀਆ ਬਾਈ?
ਇੰਜਨ ਗੇਅਰ ਪੂਰਾ ਓਕੇ ਬਾਈ।
ਰੰਗ ਪੇਂਟ ਬਾਈ?
ਰੰਗ ਪੇਂਟ ਦਾ ਵੀ ਵਧੀਆ ਬਾਈ, ਸਾਫ ਹੈ ਪੂਰਾ।
ਠੀਕ ਹੈ, ਹੋਇਆ ਹੋਇਆ ਮਾੜਾ ਮੋਟਾ ਕੋਈ।
ਹਾਂ, ਮੋਟਰ ਥੋੜੀ ਘੰਟਾ ਟੱਚਿੰਗ ਹੈਗੀ ਹੈ।
ਠੀਕ ਹੈ ਬਾਈ ਜੀ, ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਡਿਮਾਂਡ ਹੈਗੀ 2,20,000 ਰੁਪਇਆ।
ਜੱਸ ਨੂੰ?
2 ਲੱਖ ਦਾ ਦੇ ਦੇ।
ਠੀਕ ਹੈ ਜੀ, ਲੈ ਮਿੱਤਰੋ 2 ਲੱਖ ਦਾ। ਤੇ ਅੱਗੇ ਹੈਗਾ ਬਾਈ ਜੀ 60 EPI farm track ਤੇ ਇਹ ਮਾਡਲ ਹੈਗਾ ਬਾਈ ਜੀ?
ਇਹ 12 ਮਾਡਲ ਆ ਬਾਈ।
ਲੈ ਮਿੱਤਰੋ, 2012 ਮਾਡਲ ਆ, ਸੁਪਰ ਮੈਕਸ ਮਾਡਲ ਆ ਗਿਆ ਬਾਈ ਜੀ।
ਫਸਟ ਪਾਰਟੀ ਦਾ tractor ਹੈ।
ਫਸਟ ਪਾਰਟੀ ਦਾ, ਪਾਵਰ ਸਟੀਅਰਿੰਗ ਆ, 14 ਦੇ ਟਾਇਰਾਂ ਜਾਣਾ ਬਾਈ ਜੀ।
ਹਾਂ।
ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਬਾਈ ਇਹਦੇ ਹੈਗੇ 60 ਤੋਂ 70 ਪੈਸੇ ਚਾਰੇ।
ਠੀਕ ਆ ਬਾਈ ਜੀ, ਤੇ ਡਿਮਾਂਡ ਬਾਈ ਜੀ?
ਸਾਰਾ tractor ਓਰੀਜਨਲ ਹੈ। ਡਿਮਾਂਡ ਹੈਗੀ 3,65,000 ਰੁਪਇਆ।
ਠੀਕ ਹੈ ਜੀ, ਮੌਕੇ ਤੇ?
ਹਾਂ। ਮੌਕੇ ਤੇ ਆਪਾਂ ਹਾਂ ਨਾ ਦੇ ਦਾਂਗੇ 3.5 ਲੱਖ ਰੁਪਇਆ tractor.
ਠੀਕ ਹੈ ਜੀ, PB 31 Mansa ਦਾ ਨੰਬਰ ਆ ਗਿਆ।
PB 31 Mansa number ਆ, ਫਸਟ ਪਾਰਟੀ ਹੈ।
ਠੀਕ ਹੈ ਬਾਈ ਜੀ, ਤੇ ਹੋਰ ਕਿੰਨੇ ਕੁ tractor ਅਵੇਲੇਬਲ ਆ ਬਾਈ ਜੀ?
ਹਾਂ। ਬਾਈ ਦੋ ਹੋਰ ਹੈਗੇ ਆਪਣੇ ਕੋਲ, 855 5 ਮਾਡਲ, ਇੱਕ 16।
ਠੀਕ ਹੈ ਜੀ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਦੀਪ, ਗੱਲ ਕਰਕੇ ਵਧੀਆ ਲੱਗਿਆ।
ਠੀਕ ਹੈ ਵੀਰੇ, ਬਹੁਤ ਬਹੁਤ ਸ਼ੁਕਰੀਆ ਬਾਈ।
ਲਓ ਮਿੱਤਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ। ਮਿਲਦੇ ਆ ਨਵੀਂ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।